ਬਿਕੋ ਅੱਜ ਅਸੀਂ ਇਸ ਵਿਸ਼ੇ ਤੇ ਇਕੱਠੇ ਹੋਏ ਹਾਂ ਜਦੋਂ 2022 ਦੇ ਵਿੱਚ ਅਸੀਂ ਵੋਟਾਂ ਲਈਆਂ ਸੀ ਤੇ ਅਸੀਂ ਇਹ ਗੱਲ ਕੀਤੀ ਸੀ ਵੀ ਅਸੀਂ ਨਿਆ ਪਾਲਕਾ ਦੇ ਵਿੱਚ ਵੀ ਜਿਹੜਾ ਉਹ ਰਾਖਵਾਕਰਨ ਕੀਤਾ ਜਾਊਗਾ ਜਿਹੜਾ ਪਛੜਾ ਸਮਾਜ ਆ ਉਹਨੂੰ ਅਸੀਂ ਬਰਾਬਰਤਾ ਦਾ ਜਿਹੜਾ ਹੱਕ ਦੇਵਾਂਗੇ 2022 ਚ ਸਾਡੀ ਸਰਕਾਰ ਬਣਨ ਤੋਂ ਬਾਅਦ ਅਸੀਂ ਦੋ ਤਸਵੀਰਾਂ ਯਾਨੀ ਕਿ ਭਗਤ ਸਿੰਘ ਜੀ ਤੇ ਬਾਬਾ ਭੀਮਰਾਓ ਨੂੰ ਸਬੇਧ ਕਰਦੀ ਜਿਹੜੀ ਸਾਰੇ ਸਰਕਾਰੀ ਥਾਵਾਂ ਤੇ ਐਮਐਲਏ ਦੇ ਆਫਿਸ ਦੇ ਵਿੱਚ ਹਰ ਇੱਕ ਜਿਹੜਾ ਸਰਕਾਰੀ ਦਫਤਰਾ ਉੱਥੇ ਲਵਾਈ ਉਹਦਾ ਕਾਰਨ ਇਹ ਸੀਗਾ ਵੀ ਅਸੀਂ ਉਹ ਸੋਚ ਤੇ ਚੱਲ ਰਹੇ ਹਾਂ ਤਾਂ ਕਿ ਭ੍ਰਿਸ਼ਟਾਚਾਰ ਖਤਮ ਹੋਵੇ ਤੇ ਹਰ ਇੱਕ ਜਿਹੜਾ ਬੰਦਾ ਉਹ ਬਰਾਬਰ ਦੇ ਹੱਕ ਪਾ ਸਕੇ ਕਿਉਂਕਿ ਬਾਬਾ ਸਾਹਿਬ ਦੀ ਇਹ ਸੋਚ ਸੀਗੀ ਵੀ ਹਰ ਬੰਦਾ ਜਿਹੜਾ ਬਰਾਬਰ ਹੋ ਜੇ ਉਹ ਜਾਤ ਪਾਤ ਦੇ ਤੌਰ ਤੇ ਨਾ ਹੋਵੇ ਜਾਂ ਕਿਸੇ ਉੱਚੇ ਨੀਵੇਂ ਵਰਗ ਦੇ ਤੌਰ ਤੇ ਨਾ ਹੋਵੇ ਸਾਰਿਆਂ ਨੂੰ ਬਰਾਬਰਤਾ ਮਿਲੇ ਉਹਨਾਂ ਦੀ ਇਹ ਸੋਚ ਸੀ ਉਸੇ ਸੋਚ ਤਹਿਤ ਅਸੀਂ ਜਿਹੜਾ ਇਹ ਵਾਅਦਾ ਕੀਤਾ ਸੀਗਾ ਪਹਿਲਾਂ ਵੀ ਅਸੀਂ ਨਿਆਪਾਲਕਾ ਦੇ ਵਿੱਚ ਜਿਹੜਾ ਬਰਾਬਰ ਦਾ ਹੱਕ ਦੇਵਾਂਗੇ ਪਿਛੜੀਆਂ ਸ਼੍ਰੇਣੀਆਂ ਨੂੰ ਉਹ ਅੱਜ ਜਿਹੜਾ ਸਰਕਾਰ ਨੇ ਉਸ ਦਾ ਐਲਾਨ ਕੀਤਾ तकरीबन 52 ਦੇ ਜਿਹੜੀਆਂ तकरीबन ਪੋਸਟਾਂ ਉਹ ਨਿਆਪਾਲਕਾ ਦੇ ਵਿੱਚ ਵਕੀਲਾਂ ਦੀਆਂ ਜੱਜਾਂ ਦੀਆਂ ਉਹ ਸਰਕਾਰ ਰਾਖਵਾ ਕਰਨ ਦੇ ਤੌਰ ਤੇ ਉਹਨਾਂ ਨੂੰ ਵਰਤੂਗੀ ਉਹਨਾਂ ਦੀ ਜਿਹੜੀ ਭਰਤੀ ਕਰੂਗੀ ਅਸੀਂ ਵੇਖਿਆ ਸੀਗਾ ਪਿਛਲੀ ਵਾਰੀ ਜਦੋਂ ਪਤਾ ਕੀਤਾ ਉਹਦੇ ਵਿੱਚੋਂ 15 ਕ ਜਿਹੜੀਆਂ ਪੋਸਟਾਂ ਸੀਗੀਆਂ ਉਹਨਾਂ ਤੇ ਕੋਈ ਵੀ ਜਿਹੜਾ ਵਕੀਲ ਜਾਂ ਹੋਰ ਕੋਈ ਵੀ ਜਿਹੜਾ ਕੰਮ ਕਰਨ ਵਾਲਾ ਉਹਦੇ ਤੇ ਕਾਬਜ ਨਹੀਂ ਸੀ ਕਿਉਂਕਿ ਅਕਸਰ ਹੀ ਆਏ ਹੁੰਦਾ ਸੀਗਾ ਸੀ ਜਾਂ ਬੀ ਗ੍ਰੇਡ ਜਾਂ ਡੀ ਗ੍ਰੇਡ ਦੇ ਜਿਹੜੀਆਂ ਪੋਸਟਾਂ ਹੁੰਦੀਆਂ ਸੀ ਉਹਦੇ ਤੇ ਜ਼ਰੂਰ ਰੱਖਮਾ ਕਰਨਾ ਕੀਤਾ ਜਾਂਦਾ ਸੀ ਪਰ ਵੱਡੀਆਂ ਸਾਮੀਆਂ ਤੇ ਵੱਡੀਆਂ ਪੋਸਟਾਂ ਤੇ ਕਦੇ ਕਿਸੇ ਸਰਕਾਰ ਨੇ ਸੋਚਿਆ ਨਹੀਂ 75 ਸਾਲ ਹੋ ਗਏ ਨਾ ਕਾਂਗਰਸ ਸਰਕਾਰ ਨੇ ਦਿੱਤਾ ਨਾ ਆਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਨੇ ਦਿੱਤਾ ਸੋ ਉਸੇ ਤਹਿਤ ਹੀ ਜਿਹੜੀਆਂ 15 ਰਹਿਦੀਆਂ ਖਾਲੀ ਪੋਸਟਾਂ ਵੀ ਸੀਗੀਆਂ ਉਹਦੇ ਤੇ ਵੀ ਸਰਕਾਰ ਨੇ ਜਿਹੜਾ ਮਾਪਦੰਡ ਸੀਗਾ ਵੀ ਜੇ ਵਕੀਲ ਦੀ ਆਮਦਨ ਇੰਨੀ ਆ ਉਹ ਇਹ ਪੋਸਟ ਭਰ ਸਕਦਾ ਜਾਂ ਅਡੀਸ਼ਨਲ ਜਜ ਦੀ ਜਾਂ ਹੋਰ ਜਜ ਦੀ ਐਡਵੋਕੇਟ ਜਰਨਲ ਦੀ ਉਹ ਜਿਹੜਾ ਮਾਪਦੰਡ ਘਟਾ ਕੇ ਸਖਾਲਾ ਕੀਤਾ ਤਾਂ ਕਿ ਜਿਹੜੀਆਂ ਪੂਰੀਆਂ 58 ਦੀਆਂ 58 ਸਾਮੀਆਂ ਉਹ ਪੂਰਤੀ ਉਹਨਾਂ ਦੀ ਕੀਤੀ ਜਾ ਸਕੇ ਤੇ ਜਿਹੜਾ ਸਾਡੀਆਂ ਪਿਛੜੀਆਂ ਜਿਹੜੀਆਂ ਰਿਜ਼ਰਵ ਕੈਟਾਗਰੀਆ ਉਹਨਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਜਿਹੜਾ ਹੱਕ ਮਿਲ ਸਕਤੇ ਤੇ ਮਤਲਬ ਬਰਾਬਰਤਾ ਦਾ ਜਿਹੜਾ ਹੱਕ ਮਿਲ ਸਕੇ ਕਿਉਂਕਿ ਦੂਜੀਆਂ ਸਰਕਾਰਾਂ ਹਮੇਸ਼ਾ ਦਲਿਤ ਵਿਰੋਧੀ ਰਹੀਆਂ ਸਾਡੇ ਹਿਸਾਬ ਨਾਲ ਜੋ ਜਿਨਾਂ ਨੇ 75 ਸਾਲ ਲੰਘਣ ਤੋਂ ਬਾਅਦ ਵੀ ਇਹ ਕਦੇ ਨਹੀਂ ਸੋਚਿਆ ਵੀ ਜਿੱਥੇ ਨਿਆਂ ਹੁੰਦਾ ਉੱਥੇ ਵੀ ਜਿਹੜੀ ਪਿਛੜੀ ਸੀ ਰੇਣੀ ਦੇ ਲੋਕ ਹੋਣ ਤਾਂ ਕਿ ਉਹ ਜਿਹੜੇ ਆਪ ਦੇ ਲੋਕਾਂ ਦੇ ਹੱਕਾਂ ਦੀ ਜਿਹੜੀ ਗੱਲ ਆ ਉਥੇ ਚੰਗੀ ਤਰ੍ਹਾਂ ਰੱਖ ਸਕਣ ਸੋ ਇਹ ਪੰਜਾਬ ਸਰਕਾਰ ਨੇ ਕੀਤਾ ਉਹਦੇ ਪੰਜਾਬ ਸਰਕਾਰ ਦਾ ਮੈਂ ਆਪਦੇ ਸਾਰੇ ਹਲਕੇ ਵੱਲੋਂ ਵਕੀਲ ਭਾਈਚਾਰੇ ਵੱਲੋਂ ਸਾਰਿਆਂ ਵੱਲੋਂ ਪੰਜਾਬ ਸਰਕਾਰ ਦਾ ਜਿਹੜਾ ਉਹ ਧੰਨਵਾਦ ਕਰਦਾ ਜਿਨਾਂ ਨੇ ਇਹ ਸ਼੍ਰੇਣੀਆਂ ਨੂੰ ਬਰਾਬਰਤਾ ਦਾ ਹੱਕ ਐਮਐਲਏ ਸਾਹਿਬ ਇੱਕ ਹੋਰ ਫੈਸਲਾ ਆਇਆ ਸਰਕਾਰ ਦਾ ਕਿ 25% ਦੇ ਪ੍ਰਾਈਵੇਟ ਸਕੂਲ ਆ ਉਹਨਾਂ ਨੇ ਕਹਿੰਦੇ ਬੱਚੇ ਜਿਹੜੇ ਰਕਮਾਂ ਦਿੰਦਾ ਹੈ ਜਿਹੜੇ ਇੱਥੋਂ ਦੇ ਸਕੂਲ ਹੈ ਉਹ ਮੰਨ ਨਹੀਂ ਰੇ ਇਸ ਗੱਲ ਨੂੰ ਵੇਖੋ ਜਿਹੜੇ ਜਿਹੜੇ ਨਹੀਂ ਮੰਨਣਗੇ ਉਹਨਾਂ ਨੂੰ ਆਪ ਹੀ ਜਿਹੜੇ ਨੋਟਿਸ ਆ ਉਹ ਆ ਜਾਣਗੇ ਤੇ ਜੇ ਕੋਈ ਇਸ ਗੱਲ ਦਾ ਨਾ ਮੰਨੂਗਾ ਤਾਂ ਨੋਟਿਸ ਤੋਂ ਬਾਅਦ ਉਹਨਾਂ ਦਾ ਸਕੂਲ ਵੀ ਬੰਦ ਹੋ ਸਕਦਾ ਉਹਦੇ ਤੇ ਕਾਰਵਾਈ ਹੋਊਗਾ ਹਾਂ ਸਰ ਜਿਹੜੀ ਤੁਸੀਂ ਕੀਲਾ ਦੀ ਗੱਲ ਕੀਤੀ 58 ਪੋਸਟਾਂ ਦੀ ਉਹਨਾਂ ਦੇ ਵਿੱਚ ਕੋਈ ਉਮਰ ਸੀਮਾ ਵੀ ਰੱਖੀ ਗਈ ਹੈ ਜਾਂ ਕੋ ਉਹਨਾਂ ਦੀ ਕੁਆਲਿਫੀਕੇਸ਼ਨ ਦਾ ਵੀ ਕੋਈ ਰੱਖਿਆ ਗਿਆ ਜਾਂ ਜਿਵੇਂ ਬੀਏ ਐਲਐਲਬੀਏ ਜਾਂ ਇਸ ਤਰ੍ਹਾਂ ਦੀ ਵੇਖੋ ਜਿਹੜੀ ਕੁਆਲਿਫੀਕੇਸ਼ਨ ਦੇ ਆਧਾਰ ਤੇ ਜਿਹੜੀਆਂ ਹੋਣਗੀਆਂ ਇਹ ਪੋਸਟਾਂ ਜਿੰਨੀਆਂ ਵੀ ਆ ਉਮਰ ਸੀਮਾ ਜਿੰਨੀ ਉਹਨਾਂ ਦੀ ਪਹਿਲਾਂ ਸੀ 19 ਹੀ ਆ ਪਰ ਜਿਹੜਾ ਮਾਪਦੰਡ ਸੀਗਾ ਵੀ ਜੇ ਵਕੀਲ ਦੀ ਆਮਦਨ ਇੰਨੀ ਹੈ ਇਸ ਪੋਸਟ ਨੂੰ ਭਰ ਸਕਦਾ ਉਹਨੂੰ ਸਖਾਲਾ ਕਰਕੇ ਕਰ ਦਿੱਤਾ ਗਿਆ ਵੀ ਜਿਹੜਾ ਸਾਰਿਆਂ ਨੂੰ ਮੌਕਾ ਮਿਲ ਸਕੇ ਠੀਕ ਹੈ ਸਰ ਧੰਨਵਾਦ ਆ ਜਿਹੜੇ ਜਿਸ ਤੀਸ ਤੋਂ ਇਹਦੇ ਤੋਂ ਬਿਨਾ ਹੋਣ ਜਿਹੜਾ ਮਰਜ਼ੀ